ਹੈਲੋ ਜੀ, ਆਓ ਜੀ, ਅੱਜ ਅਸੀਂ ਇੱਕ ਨਾ ਵਧੀਆ ਜਿਹੀ ਚਟਨੀ ਬਣਾਈਏ, ਜਿਹੜੀ ਨਾ ਲੰਮੇ ਟਾਈਮ ਵਾਸਤੇ ਅਸੀਂ ਖਾ ਸਕੀਏ। ਇਹ ਚਟਨੀ ਬਣਦੀ ਜ਼ਰੂਰ ਹੈ, ਤਿੱਖੀ ਚਟਨੀ ਬਣਦੀ ਹੈ, ਬਹੁਤ ਵਧੀਆ ਸਵਾਦੀ ਚਟਨੀ ਬਣਦੀ ਹੈ, ਪਰ ਇਹ ਲੰਮੇ ਟਾਈਮ ਵਾਸਤੇ ਖਰਾਬ ਨਹੀਂ ਹੁੰਦੀ। ਤੇ ਆਪਾਂ ਇਹ ਚਟਨੀ ਬਣਾਉਣ ਵਾਸਤੇ ਅੱਧਾ ਕਿਲੋ ਮਿਰਚਾਂ ਲਈਆਂ ਨੇ, ਅੱਧਾ ਕਿਲੋ ਹੀ ਅੰਬ ਲਏ ਨੇ ਤੇ ਆਹ 50 ਗ੍ਰਾਮ ਅਸੀਂ ਲਸਣ ਲਿਆ ਏ। ਹੁਣ ਇਹਨਾਂ ਨੂੰ ਅਸੀਂ ਧੋ ਬਣਾ ਕੇ ਸਾਰੀਆਂ ਚੀਜ਼ਾਂ ਨੂੰ ਸੁਕਾ ਕੇ ਤੇ ਕੱਟ ਲਿਆ ਏ। ਅੰਬਾਂ ਨੂੰ ਛਿੱਲ ਕੇ ਕੱਟ ਲਿਆ ਏ, ਲਸਣ ਛਿੱਲ ਲਿਆ ਏ ਤੇ ਮਿਰਚਾਂ ਵੀ ਕੱਟ ਲਈਆਂ ਧੋ ਕੇ ਨਾ, ਮਤਲਬ ਵਧੀਆ ਕਰਕੇ, ਪਾਣੀ ਨਹੀਂ ਨਾਲ ਲੱਗਾ ਰਹਿਣ ਦਿੱਤਾ। ਤੇ ਹੁਣ ਅਸੀਂ ਇੱਕ ਫਰਾਈ ਪੈਨ ਲਿਆ ਏ ਤੇ ਫਰਾਈ ਪੈਨ ਦੇ ਵਿੱਚ ਅਸੀਂ ਥੋੜ੍ਹਾ ਜਿਹਾ ਹੁਣ ਤੇਲ ਪਾਵਾਂਗੇ, ਰਿਫਾਇੰਡ ਤੇਲ ਪਾਵਾਂਗੇ, ਭਾਵੇਂ ਕੌੜਾ ਵੀ ਪਾ ਲਓ, ਸਰ੍ਹੋਂ ਦਾ ਤੇਲ ਵੀ ਪਾ ਸਕਦੇ ਹਾਂ, ਸਰ੍ਹੋਂ ਦਾ। ਜਿਹੜਾ ਵੀ ਵਰਤਦੇ ਹੋ, ਉਹੀ ਤੁਸੀਂ ਪਾ ਸਕਦੇ ਹੋ। ਇਹ ਮੈਂ ਤੇਲ ਕਿੰਨਾ ਕੁ ਪਾਇਆ ਏ, ਇੱਕ ਕੜਛੀ ਤੇਲ ਦੀ ਪਾਈ ਏ, ਜ਼ਿਆਦਾ ਨਹੀਂ ਪਾਇਆ, ਕਿਉਂਕਿ ਸਮਾਨ ਥੋੜ੍ਹਾ ਜ਼ਿਆਦਾ ਏ ਮੇਰੇ ਕੋਲ ਜਿਹਦੀ ਚਟਨੀ ਬਣਾਉਣੀ ਏ। ਇਹ ਆਪਾਂ ਪਹਿਲਾਂ ਲਸਣ ਜਿਹੜਾ ਆ, ਇਹ ਪਾ ਤਾ ਏ ਤੇਲ ਦੇ ਵਿੱਚ। ਇਹ ਥੋੜ੍ਹਾ ਜਿਹਾ ਅਸੀਂ ਨਾ ਭੁੰਨਾਂਗੇ ਇਹਨੂੰ। ਇਹ ਲਸਣ ਨੂੰ ਨਾ ਥੋੜ੍ਹਾ ਜਿਹਾ ਆਪਾਂ ਭੁੰਨ ਲਵਾਂਗੇ। ਫਿਰ ਬਾਕੀ ਦਾ ਸਮਾਨ ਵੀ ਅਸੀਂ ਪਾ ਦੇਵਾਂਗੇ ਵਿੱਚ, ਯਾਨੀ ਕਿ ਮਿਰਚਾਂ ਕੱਟੀਆਂ ਹੋਈਆਂ ਵੀ ਪਾ ਦਿਆਂਗੇ ਤੇ ਅੰਬ ਕੱਟੇ ਹੋਏ ਵੀ ਪਾ ਦੇਵਾਂਗੇ। ਸਾਰਾ ਸਮਾਨ ਆਪਾਂ ਇਕੱਠਾ ਹੀ ਇਹਦੇ ਵਿੱਚ ਪਾ ਦੇਵਾਂਗੇ ਫਰਾਈ ਪੈਨ ਦੇ। ਚਟਨੀ ਬਹੁਤ ਹੀ ਵਧੀਆ ਬਣਦੀ ਆ ਤੇ ਖਰਾਬ ਵੀ ਨਹੀਂ ਜਲਦੀ ਹੁੰਦੀ। ਇਹਨੂੰ ਬਸ ਇੱਕ ਵਧੀਆ ਜਿਹੇ ਸ਼ੀਸ਼ੇ ਦੇ ਕੰਟੇਨਰ ਦੇ ਵਿੱਚ ਬੰਦ ਕਰਕੇ, ਜਿੱਦਾਂ ਮਰਤਬਾਨ ਜਿਹਨੂੰ ਕਹਿ ਦਿੰਦੇ ਆ, ਡੱਬੇ ਦੇ ਅੰਦਰ, ਤੇ ਫਰਿੱਜ ਦੇ ਵਿੱਚ ਆਪਾਂ ਰੱਖ ਸਕਦੇ ਹਾਂ। ਤੇ ਕਦੀ 5-6 ਮਹੀਨੇ, 7 ਮਹੀਨੇ ਤੇ ਕਦੀ ਖਰਾਬ ਹੀ ਨਹੀਂ ਹੁੰਦੀ, ਜਿੰਨਾ ਚਿਰ ਮਰਜ਼ੀ ਤੁਸੀਂ ਖਾ ਸਕਦੇ ਹੋ। ਤੇ ਆਹ ਚੀਜ਼ ਜਿਹੜੀ ਆਪਾਂ ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਐਦਾਂ ਹੀ ਬਸ ਇਹਨਾਂ ਦੇ ਵਿੱਚ ਅਸੀਂ ਨਾ ਅਲਟ ਪਲਟ, ਇਹਨਾਂ ਨੂੰ ਕੜਛੀ ਮਾਰ ਕੇ ਅਲਟ ਪਲਟ ਕਰਦੇ ਰਵਾਂਗੇ। ਤੇ ਗੈਸ ਥੱਲੇ ਫੁੱਲ ਕੀਤਾ ਮੈਂ, ਮਤਲਬ ਪੂਰਾ ਬਲਣ ਡਿਆ ਏ। ਤੇ ਇਹ ਜਿਹੜੀ ਹੈ ਮਤਲਬ ਚੀਜ਼, ਇਹ ਆਪਾਂ ਇਦਾਂ ਹੀ ਭੁੰਨਣੀ ਆ ਬਸ। ਹੁਣ ਮਿਰਚਾਂ ਵੀ ਪਾ ਦੇਵਾਂਗੇ ਇਹਦੇ ਅੰਦਰ, ਇਹਦੇ ਵਿੱਚ। ਤੇ ਆਪਾਂ ਸਾਰੀਆਂ ਚੀਜ਼ਾਂ ਨੂੰ ਨਾ ਚੰਗੀ ਤਰ੍ਹਾਂ ਭੁੰਨ ਲੈਣਾ ਏ। ਤੇ ਚਟਨੀ ਬਹੁਤ ਹੀ ਵਧੀਆ ਬਣਦੀ ਆ, ਕਿੰਨਾ ਕਿੰਨਾ ਚਿਰ ਲੰਮੇ ਟਾਈਮ ਵਾਸਤੇ ਖਾਧੀ ਜਾ ਸਕਦੀ ਆ ਇਹ। ਤੇ ਇੰਨੀ ਵਧੀਆ ਚਟਨੀ ਹੁੰਦੀ ਆ ਵੀ ਕੋਈ ਗੱਲ ਨਹੀਂ ਕਰਨ ਵਾਲੀ, ਬਹੁਤ ਹੀ ਵਧੀਆ ਸਵਾਦ ਬਹੁਤ ਇਹਦਾ। ਇਹ ਰੈਸਪੀ ਨੂੰ ਜ਼ਰੂਰ ਮੌਕਾ ਦਿਓ, ਇਹ ਬਹੁਤ ਹੀ ਵਧੀਆ ਵਾ। ਹੁਣ ਬਹਾਰ ਵੀ ਹੈਗੀ ਆ, ਸੀਜ਼ਨ ਵੀ ਹੈਗਾ ਅੰਬਾਂ ਦਾ, ਹਰੀਆਂ ਮਿਰਚਾਂ ਵੀ ਬੜੀਆਂ ਵਧੀਆ ਮਿਲ ਜਾਂਦੀਆਂ ਨੇ। ਇਹ ਚਟਨੀ ਬੜੇ ਆਰਾਮ ਨਾਲ ਬਣ ਸਕਦੀ ਆ, ਸੀਜ਼ਨ ਚੱਲ ਰਿਹਾ ਹੈ।
ਇਹ ਗਰਮੀਆਂ ਦੇ ਵਿੱਚ ਜਿਹੜਾ ਲਸਣ ਪਾਇਆ ਵਿੱਚ, ਇਹ ਪਾਣੀ ਥੋੜ੍ਹਾ ਬਹੁਤਾ ਜਿਹੜਾ ਵੱਧ ਘੱਟ ਪੀਤਾ ਹੋਵੇ, ਉਹ ਵੀ ਪਚਾ ਸਕਦਾ ਏ। ਲਸਣ ਦੇ ਬੜੇ ਫਾਇਦੇ ਹੁੰਦੇ ਨੇ ਤੇ ਲਸਣ ਆਪਾਂ ਇਹਦੇ 'ਚ ਪਾਇਆ ਏ। ਤੇ ਅੰਬ ਵੀ ਕੱਚੇ ਜਿਹੜੇ ਆ, ਉਹ ਵੀ ਬੜੇ ਵਧੀਆ ਹੁੰਦੇ ਆ। ਇਹ ਇੱਕ ਤਿੱਖੀ ਚਟਨੀ ਬਣਨੀ ਆ, ਸਵਾਦਿਸ਼ਟ ਚਟਨੀ ਜਿਹੜੀ ਆ, ਇਹ ਤਿਆਰ ਹੋਣੀ ਐ। ਇਹ ਜਿਹੜੇ ਲੋਕ ਕਰਾਰਾ ਜਿਹਾ ਖਾਣਾ ਖਾਂਦੇ ਨਾ, ਉਹਨਾਂ ਵਾਸਤੇ ਬਹੁਤ ਹੀ ਵਧੀਆ ਆ। ਹੋਰ ਕਰਾਰੇ ਖਾਣਾ ਖਾਣ ਦੇ ਨਾਲ ਕੋਈ ਹੋਰ ਚੀਜ਼ ਲੈਣ ਦੀ ਲੋੜ ਨਹੀਂ ਪੈਣੀ। ਇਹੀ ਚਟਨੀ ਜਿਹੜੀ ਹੈ ਨਾ, ਇਹੀ ਬਹੁਤ ਵਧੀਆ। ਹੁਣ ਇਹਨੂੰ ਇਦਾਂ ਹੀ ਸੇਕ ਲੱਗਦਾ ਜਾਣ ਡਿਆ, ਇਦਾਂ ਹੀ ਇਹ ਨਾ ਭੁੱਜਦੇ ਜਾਣ ਡਏ ਨੇ। ਤੇ ਦੇਖੋ, ਥੋੜ੍ਹੇ ਥੋੜ੍ਹੇ ਮਤਲਬ ਕੁਮਲਾਏ ਕੁਮਲਾਏ ਜਿਹੇ ਹੋ ਗਏ ਨੇ। ਉਹ ਵੇਖੋ, ਸਾਰੇ ਕੁਮਲਾਏ ਕੁਮਲਾਏ ਹੋ ਗਏ ਆ, ਹੁਣ ਇਹ ਬਣ ਗਏ ਆ। ਸਾਰੇ ਹੀ ਨਾ ਵਧੀਆ ਬਣ ਗਏ ਆ ਇਹ। ਹੁਣ ਅਸੀਂ ਇਹਨਾਂ ਨੂੰ ਕੱਢ ਲਵਾਂਗੇ। ਇੱਕ ਭਾਂਡੇ ਦੇ ਵਿੱਚ ਇਹਨੂੰ ਕੱਢ ਲਵਾਂਗੇ ਅਸੀਂ। ਇਹਨੂੰ ਠੰਡਾ ਕਰਕੇ ਫੇਰ ਅਸੀਂ ਜਿਹੜਾ ਅਗਲਾ ਕੰਮ ਆ ਫੇਰ ਕਰਦੇ ਆਂ। ਪਹਿਲਾਂ ਇਹਨਾਂ ਨੂੰ ਨਾ ਚੰਗੀ ਤਰ੍ਹਾਂ ਠੰਡੇ ਹੋਣ ਵਾਸਤੇ ਰੱਖ ਦੇਵਾਂਗੇ, ਥੋੜ੍ਹੇ ਜਿਹੇ ਠੰਡੇ ਹੋ ਜਾਣ, ਫਿਰ ਮਿਕਸੀ ਦੇ ਜੱਗ ਵਿੱਚ ਪਾਵਾਂਗੇ ਇਹਨਾਂ ਨੂੰ। ਥੋੜ੍ਹੇ ਥੋੜ੍ਹੇ ਕਰਕੇ ਪਾਵਾਂਗੇ, ਦੋ ਤਿੰਨ ਵਾਰ ਇਹਨੂੰ ਜਿਹੜਾ ਆ ਵਾਰੀ ਵਾਰੀ ਪਾਵਾਂਗੇ, ਕਿਉਂਕਿ ਜ਼ਿਆਦਾ ਨੇ ਨਾ, ਇਸ ਕਰਕੇ ਸਾਨੂੰ ਇਹ ਥੋੜ੍ਹਾ ਜਿਹਾ ਦੋ ਤਿੰਨ ਵਾਰੀ ਘੁਮਾਉਣੇ ਪੈਣੇ ਆ। ਹੁਣ ਅਸੀਂ ਥੋੜ੍ਹੇ ਥੋੜ੍ਹੇ ਪੀਹ ਕੇ ਲੈ ਆਂਦੇ ਨੇ ਤੇ ਆਹ ਦੇਖੋ, ਇਦਾਂ ਹੀ ਇਹ ਬਗੈਰ ਪਾਣੀ ਦੇ, ਬਿਲਕੁਲ ਪਾਣੀ ਲਾਗੇ ਨਹੀਂ ਲੱਗਣ ਦਿੱਤਾ ਇਹਦੇ। ਪਾਣੀ ਤੋਂ ਬਗੈਰ ਹੀ ਇਹ ਜਿਹੜੀ ਹੈ ਨਾ, ਇਹ ਚਟਨੀ ਜਿਹੜੀ ਹੈ, ਪਾਣੀ ਤੋਂ ਬਗੈਰ ਹੀ ਇਹ ਬਣਾਈ ਗਈ ਹੈ। ਕਿਉਂਕਿ ਪਾਣੀ ਦੀ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸੀ ਸੀ ਕਿ ਅੰਬ ਨੂੰ ਵੀ ਪਾਣੀ ਨਹੀਂ ਲੱਗਾ ਹੋਣਾ ਚਾਹੀਦਾ, ਮਿਰਚਾਂ ਨੂੰ ਵੀ ਪਾਣੀ ਨਹੀਂ ਲੱਗਾ ਹੋਣਾ ਚਾਹੀਦਾ। ਜੇ ਹੋ ਸਕੇ ਤੇ ਕੱਟ ਕੇ ਸਾਰਾ ਸਮਾਨ, ਟਾਈਮ ਹੁੰਦਾ ਆ ਤੇ ਬਹੁਤਾ ਨਹੀਂ ਤੇ 10 ਕੁ ਮਿੰਟ ਵਾਸਤੇ ਧੁੱਪੇ ਰੱਖੇ ਜਾਣ ਤੇ ਉਹ ਉਸ ਤੋਂ ਵੀ ਵਧੀਆ ਗੱਲ ਬਣ ਸਕਦੀ ਹੈ। ਤੇ ਜਿਨ੍ਹਾਂ ਕੋਲ ਨਹੀਂ ਟਾਈਮ ਹੁੰਦਾ, ਉਹ ਕੱਪੜੇ ਕਾਟਨ ਦੇ ਨਾਲ ਪਹਿਲਾਂ ਸਾਫ਼ ਕਰਕੇ ਚੰਗੀ ਤਰ੍ਹਾਂ ਤੇ ਫੇਰ ਇਹਨੂੰ ਕੱਟ ਕਰਨ। ਇਹ ਚਟਨੀ ਕਦੀ ਖਰਾਬ ਨਹੀਂ ਹੁੰਦੀ ਤੇ ਇਹਦਾ ਟੇਸਟ ਬਹੁਤ ਵਧੀਆ। ਜੇ ਜ਼ਿਆਦਾ ਖੱਟੀ ਖਾਣੀ ਹੈ ਤੇ ਖੱਟੀ ਖਾਧੀ ਜਾ ਸਕਦੀ, ਜੇ ਥੋੜ੍ਹੀ ਜਿਹੀ ਮਿੱਠੀ ਮਿੱਠੀ ਕਰਨੀ ਤੇ ਵਿੱਚ ਚੀਨੀ ਵੀ ਪੈ ਸਕਦੀ ਆ।
ਤੇ ਵੈਸੇ ਤੇ ਖੱਟੀ ਚਟਨੀ ਸੋਹਣੀ ਲੱਗਦੀ ਐ। ਇਹ ਹੁਣ ਮੈਂ ਡੂੰਘੇ 'ਚ ਸਾਰੀ ਚਟਨੀ ਕੱਢ ਲਈ ਆ। ਹੁਣ ਮੈਂ ਤੁਹਾਨੂੰ ਦੱਸਦੀ ਆਂ ਵੀ ਇਹਨੂੰ ਹੁਣ ਕੀ ਕਰਨਾ ਏ। ਆਹ ਦੇਖੋ, ਮੈਂ ਫਰਾਈ ਪੈਨ ਲਿਆ ਏ, ਇਹ ਮੈਂ ਗੈਸ ਤੇ ਧਰਿਆ ਏ। ਇਹਦੇ ਵਿੱਚ ਮੈਂ ਤੇਲ ਪਾ ਤਾ ਏ, ਰਿਫਾਇੰਡ ਤੇਲ ਪਾਇਆ। ਵੇਖੋ, ਕੜਛੀ ਕੁ ਤੇਲ ਪਾਇਆ, ਜ਼ਿਆਦਾ ਨਹੀਂ ਪਾਇਆ ਹੈਗਾ। ਇੱਕ ਤੜਕਾ ਲਗਾਉਂਦੇ ਆਂ ਇਹਨੂੰ ਤੇ ਬਹੁਤ ਹੀ ਟੇਸਟੀ ਤੜਕਾ ਲਗਾਵਾਂਗੇ ਤੇ ਬਹੁਤ ਹੀ ਵਧੀਆ ਜਿਹੜੀ ਚਟਨੀ ਆ ਤਿਆਰ ਹੋਈ ਆ। ਤੇ ਆਹ ਦੇਖੋ, ਆਪਾਂ ਸਰਸੋਂ ਪਾ ਤੀ ਆ ਤੇ ਇਹ 2 ਚਮਚੇ ਸਰੋਂ ਦੇ ਮੈਂ ਪਾਏ ਆ। ਸਰੋਂ ਜਿਹੜੀ ਐ 2 ਚਮਚੇ ਪਾਏ ਨੇ। ਇਹ ਕਲੌਂਜੀ ਆ ਜੀ ਮੇਰੇ ਕੋਲ, 1.5 ਚਮਚਾ ਮੈਂ ਕਲੌਂਜੀ ਦਾ ਪਾ ਤਾ ਏ। ਇਹਨਾਂ ਚੀਜ਼ਾਂ ਨੂੰ ਆਪਾਂ ਥੋੜ੍ਹਾ ਤੜਕਾ ਲਵਾਂਗੇ, ਥੋੜ੍ਹਾ ਜਿਹਾ ਭੁੰਨ ਲਵਾਂਗੇ। ਹੋਰ ਆਪਾਂ ਇਹਦੇ ਵਿੱਚ ਅਜੇ ਫਿਲਹਾਲ ਕੁਛ ਨਹੀਂ ਪਾਣਾ, ਦੋਨੋਂ ਚੀਜ਼ਾਂ ਹੀ ਪਾਈਆਂ ਨੇ। ਥੋੜ੍ਹਾ ਜਿਹਾ ਇਹਨੂੰ ਉੱਤੋਂ ਢੱਕ ਦੇਵਾਂਗੇ, ਕਿਉਂਕਿ ਇਹ ਜਿਹੜੀ ਸਰੋਂ ਆ ਨਾ, ਇਹ ਦੇਖੋ ਕਿ ਇਹ ਮਤਲਬ ਤਿੜਕਣ ਡਈ ਐ ਤੇ ਇਸ ਤੋਂ ਚੰਗਾ ਕਿ ਬਾਹਰ ਨਾ ਆਵੇ। ਹੁਣ ਆਪਾਂ ਇਹਦੇ ਵਿੱਚ ਚਟਨੀ ਪਲਟ ਦੇਵਾਂਗੇ। ਫਰਾਈ ਪੈਨ ਦੇ ਵਿੱਚ ਆਪਾਂ ਚਟਨੀ ਸਾਰੀ ਪਾ ਦੇਵਾਂਗੇ। ਇਹ ਚਟਨੀ ਮੈਂ ਤਾਂ ਜ਼ਿਆਦਾ ਬਣਾਈ ਹੈ ਕਿ ਜੇ ਕੋਈ ਆਪਣੇ ਮਤਲਬ ਜਿੱਦਾਂ ਪਰਿਵਾਰ ਦੇ ਹਿਸਾਬ ਨਾਲ ਬਣਾ ਸਕਦਾ ਏ, ਤੇ ਜੇ ਬਣਾਣੀ ਹੈ ਤੇ ਫਿਰ ਥੋੜ੍ਹੀ ਜਿਹੀ ਜ਼ਿਆਦਾ ਬਣਾਈ ਹੈ ਕਿ ਥੋੜ੍ਹਾ ਟਾਈਮ ਚੱਲ ਜੇਗੀ। ਤੇ ਆਹ ਦੇਖੋ, ਆਪਾਂ ਇਹਨੂੰ ਇੱਕ ਤੜਕਾ ਲਗਾ ਤਾ ਏ। ਹੁਣ ਆਪਾਂ ਇਹਦੇ ਵਿੱਚ ਨਾ ਥੋੜ੍ਹੇ ਜਿਹੇ ਨਮਕ ਮਿਰਚ ਪਾਵਾਂਗੇ। ਮਿਰਚ ਤੇ ਨਹੀਂ ਪਾਵਾਂਗੇ, ਚਲੋ, ਬਾਕੀ ਨਮਕ ਪਾਵਾਂਗੇ। ਇਹ 2 ਚਮਚੇ ਮੈਂ ਕਾਲੇ ਨਮਕ ਦੇ ਪਾ ਤੇ ਆ, 3 ਚਮਚੇ ਮੈਂ ਦੂਜੇ ਚਿੱਟੇ ਨਮਕ ਦੇ ਪਾ ਤੇ। ਤਕਰੀਬਨ ਹੀ 5 ਚਮਚੇ ਮੈਂ ਨਮਕ ਪਾਇਆ ਏ 1 ਕਿਲੋ ਚਟਨੀ ਦੇ ਵਿੱਚ। ਸਟੀਲ ਦੇ ਚਮਚੇ ਜਿਹੜੇ ਹੁੰਦੇ ਆ ਨਾ, ਉਹ ਹੀ ਪਾਏ ਨੇ ਮੈਂ। ਇਹ ਦੇਖੋ, ਬਹੁਤ ਸੋਹਣੀ ਚਟਨੀ ਬਣ ਜਾਣੀ ਆ। ਆਪਾਂ ਮਿਕਸ ਕਰ ਦੇਵਾਂਗੇ ਸਾਰੀ, ਹਿਲਾ ਕੇ ਇਸ ਤਰ੍ਹਾਂ ਕੜਛੀ ਦੇ ਨਾਲ ਸਾਰੀ ਨੂੰ ਮਿਕਸ ਕਰਾਂਗੇ।
ਤੇ ਜਦੋਂ ਆਪਾਂ ਸਟੋਰ ਕਰਨੀ ਆ ਕਿਸੇ ਬਿਆਮ ਵਿੱਚ ਪਾ ਕੇ ਜਾਂ ਕਿਸੇ ਕੰਟੇਨਰ 'ਚ ਪਾ ਕੇ, ਤੇ ਆਪਾਂ ਗਿੱਲਾ ਚਮਚਾ ਵਗੈਰਾ ਉਹਨੂੰ ਨਹੀਂ ਲਾਉਣਾ। ਜੇ ਇਹਨੂੰ ਗਿੱਲਾ ਚਮਚਾ ਲੱਗਦਾ ਏ ਜਾਂ ਕੁਛ ਇਹੋ ਜਿਹਾ ਪਾਣੀ ਦੇ ਕੋਈ ਵੀ ਕਿਸੇ ਤਰੀਕੇ ਨਾਲ ਵੀ ਪਾਣੀ ਲੱਗ ਜਾਂਦਾ, ਤੇ ਫਿਰ ਚਟਨੀ ਖਰਾਬ ਹੋਣ ਦੇ ਬਹੁਤ ਖਤਰਾ ਹੋ ਜਾਂਦਾ ਹੈ। ਤੇ ਆਪਾਂ ਇਹਨੂੰ ਗਿੱਲੀ ਕੋਈ ਚੀਜ਼ ਵੀ ਨਹੀਂ ਲਗਾ ਸਕਦੇ। ਹੁਣ ਆਪਾਂ 2 ਚਮਚੇ ਚੀਨੀ ਦੇ ਪਾ ਦਿੱਤੇ ਆ ਜੀ। ਥੋੜ੍ਹਾ ਜਿਹਾ ਬੈਲੈਂਸ ਇਹਦਾ ਬਣ ਗਿਆ ਵਾ, ਬਾਕੀ ਇਹ ਖੱਟੀ ਹੈ, ਚਟਨੀ ਖੱਟੀ ਹੈ। ਥੋੜ੍ਹਾ ਜਿਹਾ ਸਿਰਕਾ ਪਾਵਾਂਗੇ ਅਸੀਂ। ਇਹ ਸਿਰਕਾ ਜਿਹੜਾ 2 ਚਮਚੇ ਪਾ ਤਾ, ਕਿਉਂਕਿ ਇਹ ਲੰਬੇ ਟਾਈਮ ਵਾਸਤੇ ਚਟਨੀ ਕਦੀ ਖਰਾਬ ਨਹੀਂ ਹੋਏਗੀ। ਇਹ ਸਿਰਕੇ ਦਾ ਪਾਉਣ ਦਾ ਇਹ ਕੰਮ ਆ, ਸਿਰਕੇ ਦਾ ਇਹ ਕੰਮ ਆ ਕਿ ਇਹ ਨਾ ਲੰਬੇ ਟਾਈਮ ਲਈ ਚਟਨੀ ਜਿਹੜੀ ਆ ਕਦੀ ਵੀ ਨਹੀਂ ਖਰਾਬ ਹੋਣੀ। ਤੇ ਬਹੁਤ ਟੇਸਟੀ ਚਟਨੀ ਤਿਆਰ ਹੋਈ ਆ ਇਹ। ਦੇਖੋ ਕਿੰਨੀ ਵਧੀਆ ਚਟਨੀ ਤਿਆਰ ਹੋਈ ਹੈ। ਹੁਣ ਆਪਾਂ ਇਹਨੂੰ ਨਾ ਕਿਸੇ ਡੂੰਘੇ ਦੇ ਵਿੱਚ ਕੱਢ ਲਵਾਂਗੇ, ਠੰਡੀ ਹੋਣ ਵਾਸਤੇ ਰੱਖ ਦੇਵਾਂਗੇ। ਉਸੇ ਡੂੰਘੇ ਵਿੱਚ ਕੱਢ ਦੇਵਾਂਗੇ ਜਿਹ 'ਚ ਪਹਿਲਾਂ ਪਈ ਹੋਈ ਸੀ। ਫਿਰ ਬਾਅਦ ਵਿੱਚ ਅਸੀਂ ਜਦੋਂ ਬਿਲਕੁਲ ਇਹ ਠੰਡੀ ਹੋ ਜਾਏਗੀ, ਫਿਰ ਆਪਾਂ ਇਹਨੂੰ ਡੱਬਿਆਂ ਦੇ ਵਿੱਚ ਭਰ ਦੇਵਾਂਗੇ। ਤੇ ਆਹ ਦੇਖੋ ਜੀ, ਮੈਂ ਤੁਹਾਨੂੰ ਦਿਖਾ ਦਿੱਤਾ ਹੈ ਕਿ ਅੰਬ, ਮਿਰਚਾਂ ਤੇ ਲਸਣ ਦੀ ਚਟਨੀ ਹੈ ਜੀ ਇਹ। ਆਹ ਦੇਖ ਲਓ, ਰਿਆੜ ਫੂਡ ਚੈਨਲ ਆ ਜੀ ਸਾਡਾ ਯੂਟਿਊਬ ਤੇ, ਸਬਸਕ੍ਰਾਈਬ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਵੀ ਕਰ ਦਿਆ ਕਰੋ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ।